जरूर तुसी की सवाल है, तो so, uh, सवाल में। तो पूरे नहीं है में। और uh, unemployment बहुत है। इट मैम यू आर राइट बट नाउ दिस इज नॉट अटली ट्रू स्टेटमेंट इन लास्ट टू ईयर वी हैव एडिड मोर दैन सिंस तुम इंग्लिश पूछा मैं इंग्लिश जवाब दे रहा अस पिछले दो साल दस 10,000 ਟੀਚਰਸ ਨੂੰ ਸਿਸਟਮ ਦੇ ਵਿੱਚ ਐਡ ਆਨ ਕੀਤਾ ਹੈ ਅੱਜ ਵੀ ਇਵਨ ਅੱਜ ਵੀ ਮੇਰੀ ਦੋ ਭਰਤੀਆਂ ਹਾਈ ਕੋਰਟ ਦੇ ਵਿੱਚ ਨੇ ਠੀਕ ਹੈ ਨੇ ਜੀ ਅਸੀਂ ਹਾਲਾਂਕਿਉ ਮੇਰੇ ਪਿੰਡ ਬੈਠੇ ਹਾਂ ਬਟ ਇਸ ਤੋਂ ਪਹਿਲਾਂ ਵੀ ਮੈਂ ਉਹਨਾਂ ਨਾਲ ਮੀਟਿੰਗ ਕਰਕੇ ਆਇਆ ਐਂਡ ਅਸੀਂ ਲੀਗਲ ਬੈਟਲ ਲੜ ਰਹੇ ਹਾਂ ਮੇਰੀ 5994 ਭਰਤੀ ਹਾਈ ਕੋਰਟ ਦੇ ਵਿੱਚ ਹੁਣ 3 ਮਾਰਚ ਡੇਟ ਪਈ ਹੈ ਪਰਸੋਂ ਤਰੀਕ ਸੀ ਅਸੀਂ ਆਪਣਾ ਪੂਰਾ ਜੋਰ ਲਾਇਆ ਹੋਇਆ ਅਗਰ ਉਹ ਟੀਚਰ ਆ ਜਾਣ ਮੇਰੇ ਕੋਲ ਦਾ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਸਕੂਲ ਪ੍ਰਾਇਮਰੀ ਸਕੂਲ ਸਾਡੇ 13000 ਸਕੂਲ ਹੈ ਉਹ ਭਰਤੀ ਮੇਰੀ ਕਲੀਅਰ ਹੁੰਦੀ ਹੈ ਤੇ ਉਹਦੇ ਲਈ ਅਸੀਂ ਪੂਰੀ ਜੀ ਜਾਣ ਲਈ ਹੋਈ ਆ ਸੀ ਤਾਂ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਪ੍ਰਾਇਮਰੀ ਸਕੂਲ ਨਹੀਂ ਹੋਊਗਾ ਜੋ ਟੀਚਰਲੈਸ ਜਾਂ ਸਿੰਗਲ ਟੀਚਰ ਸਕੂਲ ਹੋਵੇ ਸਾਡੇ ਟੋਟਲ ਸਕੂਲਸ ਜਿਹੜੇ ਆ ਪਰਫੈਕਟ ਹੋ ਜਾਣਗੇ ਉਹ ਹੁਣ ਹਾਈ ਕੋਰਟ ਮੇਰੀ ਇੱਕ ਬੇਨਤੀ ਹੈ ਉਹ ਇਟ ਇਜ਼ ਇਨ देयर ਅਸੀਂ ਲੈਕਚਰਰਸ਼ਿਪ ਭਰਤੀ ਉਹ ਬਹੁਤ ਜਲਦੀ ਲੈ ਕੇ ਆ ਰਹੇ ਆ ਅੱਜ ਤੁਸੀਂ ਜਾ ਕੇ ਦੇਖੋ ਮੈਂ ਆਪ ਤੁਹਾਨੂੰ ਦੱਸਾਂ जिन्ने सीनियर सेकेंडरी स्कूल्स ਨੇ ਮੈਂ ਜਾ ਕੇ ਦੇਖਿਆ ਜਿਹੜੇ ਤਾਂ ਸ਼ਹਿਰਾਂ 'ਚ ਨੇ ਉਹਨਾਂ ਦੇ ਵਿੱਚ ਲੈਕਚਰਰ ਦੀ ਇੱਕ ਵੀ ਲੈਕਚਰ ਮਿਸਿੰਗ ਨਹੀਂ ਹੈ ਜਿੱਦਾਂ ਹੀ ਤੁਸੀਂ ਕਿਸੇ ਪਿੰਡ ਦੇ ਸਕੂਲ 'ਚ ਜਾਂਦੇ ਹੋ ਉੱਥੇ ਇੱਕ ਵੀ ਲੈਕਚਰਰ ਨਹੀਂ ਹੈ ਕਿਉਂਕਿ ਉਹ ਲੈਕਚਰਰ ਸਾਰੇ ਸ਼ਹਿਰਾਂ 'ਚ ਆ ਗਏ ਹੁਣ ਅਸੀਂ ਉਹ ਨਵੀਂ ਭਰਤੀ ਕਰ ਰਹੇ ਹਾਂ ਉਹ ਵੀ ਜਿਹੜੇ ਹੈ ਬਹੁਤ ਜਲਦੀ ਆ ਰਹੀ ਹੈ ਉਹ ਭਰਤੀ ਸੋ ਵੀ ਆਰ ਗੈਟਿੰਗ ਲੈਕਚਰਰਸ ਸੋ ਇਹ ਕਹਿਣਾ 10000 ਟੀਚਰਸ ਵਿਦਰ ਨਰ ਸਪੈਮ ਆਫ ਬੀ ਬਾਈ ਮਹੀਨੇ ਅਸੀਂ ਐਡ ਆਨ ਕੀਤੇ ਆ